6 ਵਜੇ ED ਦੀ ਟੀਮ ਇੱਥੇ ਪਹੁੰਚੀ ਆ, ਜੋ ਕਿ ਘੱਟੋ ਘੱਟ ਵੀ 10 ਤੋਂ 12 ਗੱਡੀਆਂ ਇੱਥੇ ਪਹੁੰਚੀਆਂ ਨੇ ED ਦੀਆਂ। ਤੇ ਸਾਨੂੰ ਜਿੱਥੇ ਤੱਕ ਇਹਨਾਂ ਦੇ ਦੱਸਣ ਦੇ ਮੁਤਾਬਕ, ED ਦੇ ਅਫਸਰ ਦੇ ਦੱਸਣ ਦੇ ਮੁਤਾਬਕ ਵੀ ਜਿਹੜੀ ਇਹ ਮਨੀ ਲਾਂਡਰਿੰਗ ਦੇ ਵਿੱਚ ਜਿਹੜੀ ਅੱਜ ਇਹ ਰੇਡ ਹੋਈ ਆ। ਅਸੀਂ ਪਿਛਲੇ 2 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਇਸ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ। ਇਹ ਜਿਹੜੀ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਕੀਤਾ, ਜਿਹੜੀ ਕਿ ਹੁਣ 18 ਤਰੀਕ ਨੂੰ ਸਾਡੀ ਇੱਕ ਲਾਸਟ ਤਰੀਕ ਆ ਮਾਨਯੋਗ NGT ਦੇ ਵਿੱਚ, ਤੇ ਉਸ ਤੋਂ ਪਹਿਲਾਂ ਇੱਕ ED ਨੇ ਰੇਡ ਕਰਨਾ ਇੱਕ ਚੀਜ਼ ਇਹ ਵੀ ਸੋਚਣ ਤੇ ਮਜਬੂਰ ਕਰ ਦਿੰਦੀ ਆ ਵੀ 18 ਤਰੀਕ ਨੂੰ ਤਾਂ ਸਾਡੀ ਇੱਕ ਲਾਸਟ ਤਰੀਕ ਤੇ ਅੱਜ ਫੇਰ ਇੱਥੇ ED ਆਈ ਆ। ਪਤਾ ਨਹੀਂ ਕੱਲ ਨੂੰ ਕੀ ਸਮੀਕਰਨ ਹੋਣਗੇ, ਤੇ ਅਸੀਂ ਤਾਂ ਆਸ ਕਰਦੇ ਹਾਂ ਵੀ ਲੋਕਾਂ ਦੇ ਹੱਕ ਵਿੱਚ ਪੱਖ 'ਚ ਫੈਸਲਾ ਆਊਗਾ। ਤੇ ਅੱਜ ਜਿਹੜੀ ਕਿ ED ਨੇ ਰੇਡ ਕੀਤੀ ਆ, ED ਕੀ ਇੱਥੋਂ ਲੈ ਕੇ ਜਾਂਦੀ ਆ ਜਾਂ ਕੀ ਉਹ ਇਨਫੋਰਮੇਸ਼ਨ ਇਨਪੁਟ ਹੁੰਦੀ ਆ ਉਹਨਾਂ ਕੋਲੇ, ਇਹ ਤਾਂ ਵੇਖਣ ਵਾਲੀ ਗੱਲ ਹੋਊਗੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਾਂ ਐਲਾਨ ਹੀ ਕੀਤਾ ਸੀਗਾ, ਪਰ ਲਿਖਤੀ ਰੂਪ ਦੇ ਵਿੱਚ ਅੱਜ ਤੱਕ ਸਾਨੂੰ ਨਹੀਂ ਦਿੱਤਾ, ਕਿਉਂਕਿ ਲੋਕਾਂ ਦਾ ਪੈਸਾ ਉਹਨਾਂ ਨੇ ਜਿਹੜਾ 20 ਕਰੋੜ ਰੁਪਈਆ ਹਾਈ ਕੋਰਟ ਦੇ ਵਿੱਚ ਰੱਖਿਆ ਸੀ, ਅੱਜ ਤੱਕ ਉਹ ਵਾਪਸ ਨਹੀਂ ਕਰਾ ਸਕੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਕਿ ਸਾਨੂੰ ਰਿਟਰਨ ਦੇ ਵਿੱਚ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ ਜਾਵੇ। ਸਾਨੂੰ ਆਸ ਆ ਵੀ ਲੋਕਾਂ ਹਿੱਤ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੇ ਹੱਕ ਵਿੱਚ ਫੈਸਲਾ ਹੋਊਗਾ। ਜਿਹੜੇ ਕਿ ਲੋਕ ਆ ਇਸ ਕੈਮੀਕਲ ਵਾਲੀ ਫੈਕਟਰੀ ਨੂੰ, ਇਸ ਅਲਕੋਹਲ ਵਾਲੀ ਫੈਕਟਰੀ ਨੂੰ, ਇਹ ਲੀਕਰ ਫੈਕਟਰੀ ਨੂੰ ਨਹੀਂ ਚਾਹੁੰਦੇ ਕਿ ਇਹ ਸਾਡੇ ਇਲਾਕੇ ਚੋਂ ਪੱਟੀ ਜਾਊ।
ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਆ ਅਸੀਂ ਪਿੰਡ ਲਹਿਰਾ ਰੋਈ ਦੇ ਵਿੱਚ, ਜਿੱਥੇ ਕਿ ਮਾਲਬਰੋਜ਼ ਸ਼ਰਾਬ ਫੈਕਟਰੀ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਰਾਬ ਫੈਕਟਰੀ ਜਿਹੜੀ ਹੈ ਪਿਛਲੇ 2 ਸਾਲ ਤੋਂ ਲਗਾਤਾਰ ਇੱਥੇ ਸਾਂਝਾ ਮੋਰਚਾ ਵੱਲੋਂ ਧਰਨਾ ਚੱਲ ਰਿਹਾ। ਇਸ ਫੈਕਟਰੀ ਤੇ ਦੋਸ਼ ਲਗਾਏ ਗਏ ਸੀ ਕਿ ਇਸ ਦਾ ਜਿਹੜਾ ਪ੍ਰਦੂਸ਼ਣ ਵਾਲਾ ਪਾਣੀ ਹੈ ਉਹ ਧਰਤੀ ਵਿੱਚ ਜਾਂਦਾ ਤੇ ਇਸ ਇਲਾਕੇ ਦੇ ਵਿੱਚ ਕੈਂਸਰ ਦੇ ਮਰੀਜ਼ ਬਹੁਤ ਜ਼ਿਆਦਾ ਵੱਧ ਰਹੇ ਨੇ। ਅੱਜ ਲਗਾਤਾਰ ਇਸ ਫੈਕਟਰੀ ਦੇ ED ਵੱਲੋਂ ਪਹਿਲਾਂ ਵੀ ਰੇਡਾਂ ਕੀਤੀਆਂ ਗਈਆਂ, ਕਾਗਜ਼ਾਤ ਫੋਲੇ ਗਏ। ਅੱਜ ਫਿਰ ED ਵੱਲੋਂ ਜਿਹੜੇ ਅੱਜ ਇੱਥੇ ਪਹੁੰਚ ਕੇ ਤੇ ਆਪਣਾ ਕਾਰਵਾਈ ਕੀਤੀ ਜਾ ਰਹੀ ਹੈ। ਦਫ਼ਤਰ ਦੇ ਵਿੱਚ ਜਿਹੜੇ ਕਾਗਜ਼ਾਤ ਪਏ ਨੇ ਉਹਨਾਂ ਦੀ ਛਾਣਬੀਨ ਕੀਤੀ ਜਾ ਰਹੀ ਹੈ। ਦੀਪ ਮਲਹੋਤਰਾ ਜਿਹੜਾ ਇਸ ਫੈਕਟਰੀ ਦਾ ਮਾਲਕ ਹੈ, ਉਸ ਦੇ ਅਲੱਗ-ਅਲੱਗ ਜਿਹੜੇ ਟਿਕਾਣੇ ਨੇ ਉਹਨਾਂ ਦੇ ਉੱਤੇ ਜਿਹੜਾ ਕਿ ਰੇਡ ਕੀਤੀ ਜਾ ਰਹੀ ਹੈ, ਛਾਣਬੀਨ ਕੀਤੀ ਜਾ ਰਹੀ ਹੈ। ਇਹ ਧਰਨੇ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੋਮਨ ਜੀ, ਜਿਹੜਾ ਪਿਛਲੇ 2 ਸਾਲ ਤੋਂ ਤੁਸੀਂ ਧਰਨਾ ਵੀ ਲਗਾਇਆ ਹੋਇਆ, ਆਪਣੀ ਮੰਗ ਜਿਹੜੀ ਹੈ ਪੋਲੂਸ਼ਨ ਬੋਰਡ, ਗ੍ਰੀਨ ਵਿਭਾਗ ਜਿਹੜਾ ਉਹਨਾਂ ਤੇ ਰੱਖੀ ਹੈ, ਇਸ ਫੈਕਟਰੀ ਨੂੰ ਬੰਦ ਕਰਾਉਣ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਧਰਨੇ ਦਾ ਜਿਹੜਾ ਸਹਿਯੋਗ ਰਿਹਾ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ED ਇੱਥੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਅੱਜ ਜੀ ਸਾਨੂੰ ਜਦੋਂ ਅਸੀਂ ਧਰਨੇ ਤੇ ਮੌਜੂਦ ਸੀ, ਤੜਕ 6 ਵਜੇ ED ਦੀ ਟੀਮ ਇੱਥੇ ਪਹੁੰਚੀ ਆ, ਜੋ ਕਿ ਘੱਟੋ ਘੱਟ ਵੀ 10 ਤੋਂ 12 ਗੱਡੀਆਂ ਇੱਥੇ ਪਹੁੰਚੀਆਂ ਨੇ ED ਦੀਆਂ। ਤੇ ਸਾਨੂੰ ਜਿੱਥੇ ਤੱਕ ਇਹਨਾਂ ਦੇ ਦੱਸਣ ਦੇ ਮੁਤਾਬਕ, ED ਦੇ ਅਫਸਰ ਦੇ ਦੱਸਣ ਦੇ ਮੁਤਾਬਕ ਵੀ ਜਿਹੜੀ ਇਹ ਮਨੀ ਲਾਂਡਰਿੰਗ ਦੇ ਵਿੱਚ ਜਿਹੜੀ ਅੱਜ ਇਹ ਰੇਡ ਹੋਈ ਆ, ਤੇ ਘੱਟੋ ਘੱਟ ਵੀ ਅੱਜ ਕਾਫੀ ਬੰਦੇ ਆ, 5 ਤੋਂ 7 ਗੱਡੀਆਂ ਜਿਹੜੀਆਂ ਕਿ ਸ਼ਰਾਬ ਫੈਕਟਰੀ ਦੇ ਅੰਦਰ ਗਈਆਂ ਤੇ 8 ਤੋਂ 10 ਗੱਡੀਆਂ ਇਹ ਬਾਹਰ ਖੜੀਆਂ ਤੋਂ ਸਵੇਰ ਤੜਕਸਾਰ ਇਹ ਮਤਲਬ ਰੇਡ ਹੋਈ ਆ। ਤੇ ਅਸੀਂ ਇੱਕ ਹੋਰ ਦੱਸਣਾ ਚਾਹੁੰਦੇ ਹਾਂ, ਅਸੀਂ ਪਿਛਲੇ 2 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਇਸ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ। ਤੇ ਇਹ ਜਿਹੜੀ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਕੀਤਾ, ਜਿਹੜੀ ਕਿ ਹੁਣ 18 ਤਰੀਕ ਨੂੰ ਸਾਡੀ ਇੱਕ ਲਾਸਟ ਤਰੀਕ ਆ ਮਾਨਯੋਗ NGT ਦੇ ਵਿੱਚ, ਤੇ ਉਸ ਤੋਂ ਪਹਿਲਾਂ ਇੱਕ ED ਨੇ ਰੇਡ ਕਰਨਾ ਇੱਕ ਚੀਜ਼ ਇਹ ਵੀ ਸੋਚਣ ਤੇ ਮਜਬੂਰ ਕਰ ਦਿੰਦੀ ਆ ਵੀ 18 ਤਰੀਕ ਨੂੰ ਤਾਂ ਸਾਡੀ ਇੱਕ ਲਾਸਟ ਤਰੀਕ ਤੇ ਅੱਜ ਫੇਰ ਇੱਥੇ ED ਆਈ ਆ। ਪਤਾ ਨਹੀਂ ਕੱਲ ਨੂੰ ਕੀ ਸਮੀਕਰਨ ਹੋਣਗੇ। ਤੇ ਅਸੀਂ ਤਾਂ ਆਸ ਕਰਦੇ ਹਾਂ ਵੀ ਲੋਕਾਂ ਦੇ ਹੱਕ ਵਿੱਚ ਪੱਖ 'ਚ ਫੈਸਲਾ ਆਊਗਾ। ਤੇ ਅੱਜ ਜਿਹੜੀ ਕਿ ED ਨੇ ਰੇਡ ਕੀਤੀ ਆ, ED ਕੀ ਇੱਥੋਂ ਲੈ ਕੇ ਜਾਂਦੀ ਆ ਜਾਂ ਕੀ ਉਹ ਇਨਫੋਰਮੇਸ਼ਨ ਇਨਪੁਟ ਹੁੰਦੀ ਆ ਉਹਨਾਂ ਕੋਲੇ, ਇਹ ਤਾਂ ਵੇਖਣ ਵਾਲੀ ਗੱਲ ਹੋਊਗੀ ਜੀ।
ਤੁਹਾਡੀ ਜਿਹੜੀ ਕਾਰਵਾਈ ਆ, ਪੰਜਾਬ ਸਰਕਾਰ ਨੇ ਵੀ ਤੁਹਾਨੂੰ ਵਿਸ਼ਵਾਸ ਦਿਵਾਇਆ ਸੀਗਾ, ਪਰ ਲਿਖਤੀ 'ਚ ਨਹੀਂ ਦਿੱਤਾ ਗਿਆ। ਗ੍ਰੀਨ ਟ੍ਰਿਬਿਊਨਲ ਜਿਹੜਾ ਹੈ, ਉੱਥੇ ਤੁਹਾਡੀ ਕਾਰਵਾਈ ਚੱਲ ਰਹੀ ਹੈ, ਉਹ ਕਿੱਥੇ ਤੱਕ ਪਹੁੰਚੀ ਹੈ?
ਜਿਹੜਾ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਾਂ ਐਲਾਨ ਹੀ ਕੀਤਾ ਸੀਗਾ, ਪਰ ਲਿਖਤੀ ਰੂਪ ਦੇ ਵਿੱਚ ਅੱਜ ਤੱਕ ਸਾਨੂੰ ਨਹੀਂ ਦਿੱਤਾ, ਕਿਉਂਕਿ ਲੋਕਾਂ ਦਾ ਪੈਸਾ ਉਹਨਾਂ ਨੇ ਜਿਹੜਾ 20 ਕਰੋੜ ਰੁਪਈਆ ਹਾਈ ਕੋਰਟ ਦੇ ਵਿੱਚ ਰੱਖਿਆ ਸੀ, ਅੱਜ ਤੱਕ ਉਹ ਵਾਪਸ ਨਹੀਂ ਕਰਾ ਸਕੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਕਿ ਸਾਨੂੰ ਰਿਟਨ ਦੇ ਵਿੱਚ ਇਹ ਸ਼ਰਾਬ ਫੈਕਟਰੀ ਨੂੰ ਬੰਦ ਕੀਤਾ ਜਾਵੇ। ਤੇ ਜਿਹੜਾ ਕਿ ਰਹੀ ਗੱਲ ਮਾਨਯੋਗ NGT ਦੇ ਵਿੱਚ, NGT ਦੇ ਵਿੱਚ 18 ਤਰੀਕ ਆ, ਜਿਹੜੀ ਕਿ ਪਰਸੋਂ 18 ਤਰੀਕ ਆ ਰਹੀ ਆ, ਉਹ ਲਾਸਟ ਹੀਅਰਿੰਗ ਆ ਜੀ। ਉਦਣ ਉਸ ਤਰੀਕ ਤੇ ਫੈਸਲਾ ਹੋਣਾ, ਜਿਹਦੇ ਵਿੱਚ ਹੁਣ ਤੱਕ ਪੰਜਾਬ ਸਰਕਾਰ ਨੇ ਵੀ ਆਪਣਾ ਪੱਖ ਰੱਖ ਦਿੱਤਾ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਆਪਣਾ ਪੱਖ ਰੱਖ ਦਿੱਤਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ ਆਪਣਾ ਪੱਖ ਰੱਖਤਾ ਤੇ ਵੱਖ-ਵੱਖ ਮਤਲਬ ਹੋਰ ਵੀ ਜਿਹੜੀਆਂ ਟੀਮਾਂ ਨੇ ਉਹਨਾਂ ਆਪਣਾ ਪੱਖ ਰੱਖ ਦਿੱਤਾ ਤੇ ਅਸੀਂ ਵੀ ਆਪਣਾ ਪੱਖ ਰੱਖਿਆ ਤੇ ਮਾਲਬਰੋਸ ਨੇ ਵੀ ਆਪਣਾ ਪੱਖ ਰੱਖਿਆ। ਤੇ ਹੁਣ 18 ਤਰੀਕ ਨੂੰ ਫਾਈਨਲ ਆਰਗੂਮੈਂਟ ਆ ਤੇ 18 ਤਰੀਕ ਨੂੰ ਦੇਖੋ ਕੀ ਬਣਦਾ ਜੀ।
ਕੀ ਲੱਗਦਾ ਕਿਹਦੇ ਹੱਕ ਦੇ ਵਿੱਚ ਫੈਸਲਾ ਤੁਹਾਡੇ ਹੱਕ 'ਚ ਆ ਸਕਦਾ ਹੈ, ਜਾਂ ਮੰਨ ਲਓ 0.1 ਵੀ ਫੈਸਲਾ ਤੁਹਾਡੇ ਹੱਕ ਦੇ ਵਿੱਚ ਨਹੀਂ ਆਉਂਦਾ ਤੇ ਤੁਹਾਡੀ ਅੱਗੇ ਰਣਨੀਤੀ ਕੀ ਹੋਏਗੀ?
ਅਸੀਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਮਾਨਯੋਗ ਹਾਈ ਕੋਰਟ ਦਾ, ਮਾਨਯੋਗ NGT ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ। ਅਸੀਂ ਤਾਂ ਇਹੀ ਸਾਨੂੰ ਆਸ ਆ ਵੀ ਲੋਕਾਂ ਹਿੱਤ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੇ ਹੱਕ ਵਿੱਚ ਫੈਸਲਾ ਹੋਊਗਾ। ਜਿਹੜੇ ਕਿ ਲੋਕ ਆ ਇਸ ਕੈਮੀਕਲ ਵਾਲੀ ਫੈਕਟਰੀ ਨੂੰ, ਇਸ ਅਲਕੋਹਲ ਵਾਲੀ ਫੈਕਟਰੀ ਨੂੰ, ਇਹ ਲੀਕਰ ਫੈਕਟਰੀ ਨੂੰ ਨਹੀਂ ਚਾਹੁੰਦੇਗੇ, ਇਹ ਸਾਡੇ ਇਲਾਕੇ ਚੋਂ ਪੱਟੀ ਜਾਊਗੀ ਜੀ।
ਜਿਵੇਂ ਕਿ ਰੋਮਨ ਜੀ ਵੱਲੋਂ ਦੱਸਿਆ ਜਾ ਰਿਹਾ, ਪਿਛਲੇ 2 ਸਾਲ ਤੋਂ ਜਿਹੜਾ ਕਿ ਆ ਹੁਣ 2 ਸਾਲ ਹੋ ਜਾਣੇ ਆ 24 ਤਰੀਕ ਨੂੰ ਇਸ ਧਰਨੇ ਨੂੰ, ਇਹਨਾਂ ਵੱਲੋਂ 18 ਤਰੀਕ ਨੂੰ ਜਿਹੜਾ ਕਿ ਦਿੱਲੀ ਕੂਚ ਕੀਤਾ ਜਾਣਾ ਇੱਥੋਂ ਆਪਦੇ ਜਥੇਬੰਦੀ ਦੇ ਆਗੂਆਂ ਨੂੰ ਨਾਲ ਲਿਜਾ ਕੇ। ਗ੍ਰੀਨ ਟ੍ਰਿਬਿਊਨਲ ਦੇ ਵਿੱਚ ਜਿਹੜਾ ਕਿ ਇੱਕ ਫੈਸਲਾ ਲਾਸਟ ਹੀਅਰਿੰਗ ਹੈਗੀ ਹੈ, ਉਹਦੀ ਵੀ ਸੁਣਵਾਈ ਹੋਣੀ ਹੈ। ਤੇ ED ਵੱਲੋਂ ਜਿਹੜੀਆਂ ਰੇਡ ਕੀਤੀ ਗਈ, ਜਿਵੇਂ ਦੱਸਿਆ ਜਾ ਰਿਹਾ 10 ਤੋਂ 12 ਗੱਡੀਆਂ ਇਹਨਾਂ ਦੀਆਂ ਇੱਥੇ ਪਹੁੰਚੀਆਂ ਨੇ ਤੇ ਉਹਨਾਂ ਵੱਲੋਂ ਕਾਗਜ਼ਾਤ ਪਹਿਲਾਂ ਵੀ ਛਾਨੇ ਗਏ ਤੇ ਅੱਜ ਦੀਪ ਮਲਹੋਤਰਾ ਦੇ ਅਲੱਗ-ਅਲੱਗ ਜਗ੍ਹਾ ਤੇ ਟਿਕਾਣਿਆਂ ਤੇ ਜਿਹੜੀ ਇਹ ਰੇਡ ਕੀਤੀ ਜਾ ਰਹੀ ਹੈ। ਤੇ ਰੇਡ ਕਰਨ ਦਾ ਕੀ ਸਮਝਦੇ ਹੋ ਕਿ 2 ਸਾਲ ਤੱਕ ਜਿਹੜੀ ਇਹ ਅੱਜ ਰੇਡ ਕੀਤੀ ਜਾ ਰਹੀ 2 ਸਾਲ ਬਾਅਦ, ਕੀ ਸਮਝਦੇ ਹੋ ਕਿ ਇਹ ਕਾਗਜ਼ਾਤ ਇੱਥੇ ਪਏ ਹੋਣਗੇ ਜਾਂ ED ਨੂੰ ਕੁਝ ਮਿਲ ਸਕਦਾ?
ਸਾਨੂੰ ਤਾਂ ਇਹ ਲੱਗਦਾ ਵੀ ਨਾ ਤਾਂ ਇਹਨਾਂ ਦੇ ਹੱਥ ਦੀਪ ਮਲਹੋਤਰਾ ਲੱਗੇ, ਨਾ ਪਵਨ ਬਾਂਸਲਾ ਹੱਥ ਇਹਨਾਂ ਦੇ ਲੱਗੇ। ਇਹਨਾਂ ਦਾ ਫੈਕਟਰੀ ਦਾ ਕੋਈ ਵੀ ਵੱਡਾ ਅਫਸਰ ਜਾਂ ਅਹੁਦੇਦਾਰ ਬੰਦਾ ਇਹਨਾਂ ਦੇ ਹੱਥ ਨਹੀਂ ਲੱਗਣਾ, ਨਾ ਇੱਥੇ ਕੋਈ ਕਾਗਜ਼ ਪਏ ਹੋਣਗੇ। ਜਿੱਥੇ ਤੱਕ ਇਹਨੇ ਰੇਡ ਕਰਨ ਦੀ ਗੱਲ ਆ ਵੀ ਸਾਨੂੰ ਤਾਂ ਇਹ ਪਤਾ ਲੱਗਾ ਇਹਨਾਂ ਅਧਿਕਾਰੀਆਂ ਦੇ ਦੱਸਣ ਦੇ ਮੁਤਾਬਕ ਜਿਹੜਾ ਵੀ ਇਹ ਸੰਘਰਸ਼ ਚੱਲ ਰਿਹਾ ਪਿਛਲੇ 2 ਸਾਲਾਂ ਤੋਂ, ਹੁਣ ਤੱਕ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਰਿਪੋਰਟਾਂ ਕੀਤੀਆਂ ਜਾਂ ਇਹ ਮਨੀ ਲਾਂਡਰਿੰਗ ਦਾ ਮਾਮਲਾ ਇਸੇ ਹੀ ਕੜੀ ਨਾਲ ਇਹਨੂੰ ਜੋੜਿਆ ਜਾ ਰਿਹਾ। ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਇਹ ਰੇਡ ਹੋਈ ਹੈ ਜੀ।
ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਜਿਹੜੀ ਰੇਡ ਹੋਈ ਹੈ, ਕਾਗਜ਼ਾਤ 2 ਸਾਲ ਦੇ ਵਿੱਚ ਕੋਈ ਵੀ ਸ਼ਾਤਰ ਵਿਅਕਤੀ ਜਿਹੜਾ ਹੈ ਉਹ ਆਪਣੀ ਉਸ ਜਗ੍ਹਾ ਤੇ ਨਹੀਂ ਰੱਖੇਗਾ ਜਿਹੜਾ ਕਿ ਸਰਕਾਰ ਦੇ ਹੱਥ ਲੱਗ ਸਕਣ ਜਾਂ ਕਿਸੇ ਵੀ ਡਿਪਾਰਟਮੈਂਟ ਦੇ ਹੱਥ ਲੱਗ ਸਕਣ। ਦੇਖਦੇ ਆ ਕੀ ਫੈਸਲਾ ਆਂਦਾ ਹੈ, ਕੀ ਇੱਥੋਂ ਰਿਪੋਰਟਾਂ ਮਿਲਦੀਆਂ ਨੇ, ਕੀ ਇਹਨਾਂ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ। ਦੀਪਕ ਭਾਰਗੋ, ਸਪੋਕਸਮੈਨ, ਜੀਰਾ।